ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਆ, ਸਾਰੇ ਵੀਰਾਂ ਨੂੰ ਪਸੰਦ ਆਊਗੀ। ਵੀਰੋ, ਇਹ ਜਿਹੜਾ ਦੇਸੀ ਦਾਰੂ ਜਿਹੜੇ ਪੀਣ ਦੇ ਸ਼ੌਕੀਨ ਨੇ, ਉਹਨਾਂ ਲਈ ਇੱਕ ਬਹੁਤ ਹੀ ਸੌਖਾ ਤਰੀਕਾ ਜਿਹਦੇ ਨਾਲ ਦਾਰੂ ਬਣਦੀ ਹੈ। ਤੇ ਆਹ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਵੇਖੋ, ਇੱਕ ਡਰਮ ਲੈਣਾ ਆਪਾਂ, ਇਹਦਾ ਉੱਪਰੋਂ ਮੂੰਹ ਕੱਟ ਲੈਣਾ। ਜਿਵੇਂ ਆਹ ਤੁਸੀਂ ਆਪਣਾ ਸਾਹਮਣੇ ਜੁਗਾੜ ਚੱਲਦਾ ਵੇਖ ਰਹੇ ਜੇ, ਇਹਦੇ ਵਿੱਚ ਕੋਈ ਦੌਰ ਦੀ ਲੋੜ ਨਹੀਂ ਗੀ, ਕੋਈ ਵਾਰ-ਵਾਰ ਪਾਣੀ ਬਦਲਣ ਦੀ ਲੋੜ ਨਹੀਂ ਗੀ। ਤੇ ਇਸ ਜੁਗਾੜ ਦੇ ਨਾਲ ਆਪਣਾ 7 ਤੋਂ 8 ਮਿੰਟਾਂ ਦੇ ਵਿੱਚ ਪੈਪਸੀ ਦਾਰੂ ਵੀ ਭਰ ਜਾਂਦੀ ਹੈ। ਸੋ ਆਪਾਂ ਇੱਕ ਡਰਮ ਲੈਣਾ, ਉਹਦਾ ਮੂੰਹ ਵੱਢ ਲੈਣਾ ਤੇ ਉਸ ਦੇ ਦੌਰ ਦੀ ਲੋੜ ਨਹੀਂ ਆਪਾਂ ਨੂੰ। ਫਿਰ ਆਪਾਂ ਇੱਕ ਐਦਾਂ ਦੀ ਆ ਬਠਲੀ ਲੈਣੀ ਆ, ਠੀਕ ਹੈ ਜੀ। ਇਹਦੇ ਤਿੰਨਾਂ ਸਿਰਿਆਂ ਦੇ ਆਪਾਂ ਛੇਕ ਕੱਢ ਕੇ ਤਾਰਾਂ ਜਿਹੀਆਂ ਪਾ ਲੈਣੀਆਂ ਤੇ ਉਹ ਮਤਲਬ ਡਰਮ ਦੇ ਉੱਤੇ ਟੰਗਣੀ ਆ ਵੀ ਜਿਹੜੀ ਆਪਣੀ ਥੱਲੇ ਨਾ ਡਰਮ 'ਚ ਡਿੱਗੇ। ਇੱਕ ਇੱਥੇ ਛੇਕ ਕੱਢ ਲੈਣਾ, ਇੱਕ ਇੱਥੇ, ਇੱਕ ਉਰਲੀ ਸਾਈਡ ਕੱਢ ਲੈਣਾ। ਇੱਕ ਆਪਾਂ ਇਹਦੇ ਇੱਥੇ ਥੱਲੇ ਛੇਕ ਕਰਨਾ ਵੀ ਜਿਹਦੇ ਵਿੱਚ ਦੀ ਆਪਣੀ ਦਾਰੂ ਬਾਹਰ ਨਿਕਲੇ। ਇਹਨੂੰ ਵੈਲਡਿੰਗ ਕਰਾ ਕੇ ਸ਼ਹਿਰ ਲਿਜਾ ਕੇ ਤੇ ਆਪਾਂ ਇੱਧਰ ਨੂੰ ਇਹਦੇ ਪਾਈਪ ਲਵਾ ਦੇਣੀ, ਠੀਕ ਹੈ ਜੀ। ਫਿਰ ਆਪਾਂ ਜਿਵੇਂ ਆਹ ਆਪਣਾ ਡਰਮ ਆ, ਇਹਦਾ ਮੂੰਹ ਵੱਢ ਲਈਏ ਤੇ ਜਿਵੇਂ ਮੂੰਹ ਵੱਢ ਕੇ ਤੇ ਫਿਰ ਉਹ ਜਿਹੜੀਆਂ ਤਾਰਾਂ ਨੇ ਦੀ ਕਿਨਾਰਿਆਂ ਤੇ ਟੰਗ ਦੇਣੀਆਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਵੇਂ ਟੰਗ ਕੇ ਇੱਧਰ ਇੱਧਰ ਟੰਗ ਤੇ ਜਿਹੜੇ ਆਪਾਂ ਉਹ ਤਾਰਾਂ ਪਾਈਆਂ ਸੀਗੀਆਂ, ਇਹਦੇ ਡਰਮ ਤੇ ਟੰਗੀਆਂ ਜਾਣਗੀਆਂ, ਬਠਲੀ ਆਪਣੀ ਵਿੱਚ ਸੈੱਟ ਹੋ ਗਈ। ਫਿਰ ਆਪਾਂ ਇੱਕ ਇਹਦੇ ਇਸ ਸਾਈਡ ਤੇ ਛੇਕ ਕੱਢਣਾ ਇੱਥੇ, ਠੀਕ ਹੈ ਜੀ। ਇੱਥੋਂ ਆਪਣੀ ਉਹ ਪਾਈਪ ਬਾਹਰ ਨਿਕਲ ਜੂ ਜਿਹਦੇ ਵਿੱਚ ਦਾਰੂ ਬਾਹਰ ਆਉਣੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਤਾਂਬਾ ਸੈੱਟ ਕਰ ਦੇਣਾ ਤੇ ਉਸ ਤੋਂ ਬਾਅਦ ਆਪਣਾ ਜੁਗਾੜ ਤਿਆਰ ਆ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਧੰਨਵਾਦ।